ਅੱਜ ਅਸੀਂ ਗੁਰਦਾਸਪੁਰ ਦੇ ਗਾਲੜੀ ਰੋਡ ਤੇ ਹਾਂ ਜੀ। ਸੋ ਗੁਰਦਾਸਪੁਰ ਦੇ ਗਾਲੜੀ ਰੋਡ ਤੇ ਇੱਕ ਸਮੱਸਿਆ ਵਾ ਜਿਹੜੀ ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਜੀ। ਸੋ ਇਹ ਜਿਹੜਾ ਪੁਲ ਜਿਹੜਾ ਵਾ ਜੀ, ਇਹ ਪੁਲੀ ਜਿਹੜੀ ਬਣਾਈ ਗਈ ਜੀ, ਪਿਛਲੇ ਸਮੇਂ ਵਿੱਚ ਇਹਦਾ ਨਿਰਮਾਣ ਕਰਾਇਆ ਗਿਆ ਔਰ ਪੁਲੀ ਤਾਂ ਬਣ ਗਈ, ਵਧੀਆ ਕੰਮ ਹੋਇਆ, ਪਰ ਕਿਤੇ ਨਾ ਕਿਤੇ ਉਹਦੇ ਲਾਗੇ ਜਿਹੜਾ ਵਾ ਜੀ, ਇਹ ਜਗ੍ਹਾ ਛੱਡ ਦਿੱਤੀ ਗਈ, ਜਿਹਦੇ ਕਰਕੇ ਰੋਜ਼ਾਨਾ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ। ਔਰ ਇਹ ਦੇਖੋ, ਇੱਕ ਮਿੰਟ ਭਾਜੀ, ਟਾਹਲੀ ਸਾਹਿਬ ਨੂੰ ਇਹ ਰਸਤਾ ਜਾਂਦਾ ਵਾ ਜੀ ਔਰ ਇੱਥੋਂ ਹਜ਼ਾਰਾਂ ਯਾਤਰੀ ਲੰਘਦੇ ਨੇ ਔਰ ਕਿਸੇ ਵੇਲੇ ਵੀ ਇੱਥੇ ਹਾਦਸਾ ਵੀ ਵਾਪਰ ਸਕਦਾ। ਔਰ ਲੋਕ ਦੱਸ ਰਹੇ ਨੇ ਵੀ ਕਈ ਵਾਰੀ ਹਾਦਸੇ ਵਾਪਰ ਵੀ ਚੁੱਕੇ ਨੇ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇੱਧਰ ਹੈਗਾ ਜੀ। ਸੋ ਯਾਤਰੀ ਅਗਰ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਥੋੜਾ ਸਾਈਡ ਤੇ ਆ ਜਾਓ। ਸੋ ਇਹ ਸਮੱਸਿਆ ਵੱਡੀ ਹੈ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਇੱਧਰ ਧਿਆਨ ਦਿੱਤਾ ਜਾਵੇ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ। ਸੋ ਤਕਰੀਬਨ ਦੇਖੋ, ਗੱਡੀਆਂ ਵਾਲੇ ਜਿਹੜੇ ਆਵਾਜ਼ਾਂ ਮਾਰ ਮਾਰ ਕਹਿ ਰਹੇ ਵੀ ਵੱਡੀ ਸਮੱਸਿਆ ਵਾ ਜੀ। ਸੋ ਗੱਲਬਾਤ ਵੀ ਕਰ ਲੈਣੇ ਆ। ਭਾਜੀ, ਕਿੰਨੀ ਕੁ ਸਮੱਸਿਆ ਆ ਰਹੀ ਹੈ?
ਜੀ, ਸਮੱਸਿਆ ਤਾਂ ਕਾਫੀ ਹੈ ਜੀ। ਇਹ ਮੰਨ ਲਓ ਜਾਂਦਾ ਹੈ, ਟਾਹਲੀ ਸਾਹਿਬ ਨੂੰ ਜਾਂਦਾ ਹੈ, ਰੋਡ ਜਾਂਦਾ ਆ।
ਜੀ ਜੀ।
ਇਹ ਬਣਨਾ ਚਾਹੀਦਾ ਆ। ਇਹ ਕਾਫੀ ਦੇਰ ਹੋ ਗਈ ਹੈ ਪੁਲੀ ਬਣੀ ਨੂੰ, ਇਹ ਤਾਂ ਚਾਹੀਦਾ ਸੀ ਕਿ ਨਾਲੋਂ ਨਾਲ ਹੀ ਪਾ ਦਿੱਤਾ ਜਾਂਦਾ ਇਹਦਾ।
ਬਿਲਕੁਲ ਬਿਲਕੁਲ।
ਕੰਕਰੀਟ ਪਾ ਕੇ ਉੱਤੇ ਇਹਦਾ ਲੈਵਲ ਹੋ ਕੇ ਤੇ ਕਰ ਦਿੱਤਾ ਜਾਂਦਾ, ਲੁੱਕ ਪੈ ਜਾਂਦੀ ਉੱਤੇ।
ਕਿਉਂਕਿ ਰੋਜ਼ਾਨਾ ਸੰਗਤ ਇੱਥੋਂ ਨਿਕਲਦੀ ਹੈ ਭਾਜੀ।
ਇਹ ਬਹੁਤ ਜ਼ਿਆਦਾ ਰੋਡ ਵਗਦਾ ਆ ਜੀ।
ਹਾਂਜੀ।
ਇਹ ਤਾਂ ਰੋਡ ਚੌੜਾ ਹੋਣਾ ਚਾਹੀਦਾ ਵੈਸੇ। ਰੋਡ ਵੀ ਸਿੰਗਲ ਰੋਡ ਹੀ ਆ, ਜਿੰਨੀ ਟ੍ਰੈਫਿਕ ਹੈ, ਇਹ ਤਾਂ ਚੌੜਾ ਰੋਡ ਚਾਹੀਦਾ।
ਦੋ ਗੱਡੀਆਂ ਨਿਕਲਣੀਆਂ ਔਖੀਆਂ ਨਾ ਭਾਜੀ?
ਔਖੀਆਂ ਆ ਜੀ। ਹਾਂਜੀ।
ਸੋ ਕੀ ਮੰਗ ਕਰਦੇ ਹੋ ਭਾਜੀ?
ਮੰਗ ਇਹੀ ਹੈ, ਚਲੋ ਜੇ ਉਹ ਚੌੜਾ ਜਿਹੜਾ ਉਹ ਤਾਂ ਬਾਅਦ ਦੀ ਗੱਲ ਆ, ਜਿਹੜਾ ਇਹ ਹੁਣ ਆ ਇਹਦੀ ਤੇ ਇਹਦੀ ਰਿਪੇਅਰ ਹੋ ਜੇ।
ਹਾਂ, ਬਿਲਕੁਲ ਜੀ, ਬਿਲਕੁਲ। ਧੰਨਵਾਦ ਭਾਜੀ। ਸੋ ਇਹ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਕੀ ਕਹਿ ਰਹੇ ਭਾਜੀ?
ਇਹਦਾ ਕਰ ਲਓ ਤੁਸੀਂ।
ਤਲਵੰਡੀ ਵਿਰਕ ਰਹਿ ਗਿਆ ਪੁਲ ਆ।
ਕਿਹੜਾ ਜੀ?
ਤਲਵੰਡੀ ਵਿਰਕ।
ਤਲਵੰਡੀ ਵਿਰਕ।
ਉਹ ਕਈ ਚਿਰ ਹੋਇਆ ਵਾ, ਹੋਰ ਪੁਲ ਬਣ ਗਏ ਆ, ਬੱਬੇ ਵਾਲਿਆ ਬਣ ਗਿਆ, ਢਾਈ ਵਾਲਾ ਬਣ ਗਿਆ, ਉਹ ਪੁਲ ਤੱਕ ਨਹੀਂ ਬਣਿਆ।
ਚਲੋ, ਅਸੀਂ ਜ਼ਰੂਰ ਭਾਈ ਧਿਆਨ ਮਾਰਾਂਗੇ ਉਧਰ ਵੀ।
ਖਤਰਾ ਪੈਦਾ ਉੱਥੇ ਹੋਣ ਡਿਆ।
ਠੀਕ ਹੈ ਭਾਈ, ਜ਼ਰੂਰ ਮਾਰਾਂਗੇ ਜੀ। ਸੋ ਇਹ ਸਮੱਸਿਆ ਜਿਹੜੀ ਹੈ ਨਾ, ਕਿਤੇ ਨਾ ਕਿਤੇ ਵੱਡੀ ਹੈ ਜੀ। ਸੋ ਗੱਲਬਾਤ ਕਰ ਰਹੇ ਹਾਂ, ਤਕਰੀਬਨ ਅਸੀਂ ਇੱਥੋਂ ਰੋਜ਼ਾਨਾ ਲੰਘੀਦਾ ਵਾ ਔਰ ਜਿਸ ਤਰ੍ਹਾਂ ਦੱਸ ਰਹੇ ਤੁਹਾਨੂੰ ਵੀ ਹਜ਼ਾਰਾਂ ਦੀ ਗਿਣਤੀ ਨਾਲ ਜਿਹੜੀ ਸੰਗਤ ਇੱਥੋਂ ਨਿਕਲਦੀ ਆ ਔਰ ਟਾਹਲੀ ਸਾਹਿਬ ਮੱਥਾ ਟੇਕਣ ਜਾਂਦੇ ਨੇ ਔਰ ਇੱਥੇ ਹਾਦਸਿਆਂ ਦਾ ਕਾਰਨ ਬਣਦੇ ਨੇ ਜੀ। ਸੋ ਭਾਜੀ ਹੁਣੀ ਵੀ ਰੁਕੇ ਨੇ, ਗੱਡੀ ਖਿਲਾਰੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਵੱਡੀ ਸਮੱਸਿਆ ਇਹ ਜਿਹੜੀ ਹੈ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਤੁਸੀਂ ਸਾਡੀ ਸਮੱਸਿਆ ਨੂੰ ਵੇਖਦੇ ਹੋਏ ਇੱਥੇ ਪਹੁੰਚੇ ਹੋ।
ਜੀ।
ਤਕਰੀਬਨ ਮੈਂ ਪੇਸ਼ੇ ਵਜੋਂ ਐਜ਼ ਅਧਿਆਪਕ ਹਾਂ।
ਠੀਕ ਹੈ ਜੀ।
ਤੇ ਤਕਰੀਬਨ ਮੈਂ ਰੋਜ਼ ਸਵੇਰੇ ਇੱਥੋਂ ਜਾਣਾ ਤੇ ਰੋਜ਼ ਸਵੇਰੇ ਆਉਣਾ ਜੀ।
ਓਕੇ।
ਔਰ ਤਕਰੀਬਨ ਸਾਲ ਤੋਂ ਮੈਨੂੰ ਇੰਨੀ ਮੁਸ਼ਕਲ ਆਉਂਦੀ ਪਈ ਹੈ ਵੀ ਇੱਥੇ ਵੱਡੇ ਵੱਡੇ ਖੱਡੇ ਪੈ ਜਾਂਦੇ, 2 ਦਿਨ ਬਾਅਦ ਫਿਰ ਲੋਕੀ ਲਾ ਕੇ ਪੂਰਦੇ ਨੇ। ਔਰ ਇੰਨੀ ਮੁਸ਼ਕਲ ਜ਼ਿਆਦਾ ਹੋ ਰਹੀ ਹੈ, ਟ੍ਰੈਫਿਕ ਵੀ ਜਾਮ ਹੁੰਦਾ, ਗੱਡੀ ਸਾਡੀ ਦਾ ਡੇਲੀ ਨੁਕਸਾਨ ਹੁੰਦਾ ਹੈ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਕੋਈ ਧਿਆਨ ਨਹੀਂ ਕਿਸੇ ਦਾ ਭਾਜੀ?
ਕਿਸੇ ਦਾ ਧਿਆਨ ਨਹੀਂ। ਅਸੀਂ ਕਈ ਵਾਰ ਰਿਕੁਐਸਟ ਕਰਦੇ ਹਾਂ ਵੀ ਚਲੋ ਕੋਈ ਸੁਣੇ, ਤੇ ਤਕਰੀਬਨ ਪਹਿਲੇ ਵੀ ਇੱਕ ਦੋ ਵਾਰੀ ਤੁਹਾਡੇ ਵਰਗੇ ਵੀਰ ਭਰਾ ਆਏ ਸੀ ਪੱਤਰਕਾਰ, ਪਰ ਕੋਈ ਸੁਣਵਾਈ ਨਹੀਂ ਹੋਈ ਜੀ।
ਧਿਆਨ ਕਿਸੇ ਨੇ ਦਿੱਤਾ?
ਕਿਸੇ ਨੇ ਧਿਆਨ ਨਹੀਂ ਅਜੇ ਤੱਕ ਦਿੱਤਾ। ਪਤਾ ਨਹੀਂ ਕਦੋਂ ਦੀ ਪੁਲੀ ਬਣੀ ਹੈ, ਕਿੰਨੇ ਅਫਸਰ ਲੰਘੇ ਹੋਣਗੇ, ਕਿੰਨੇ ਮਿਨਿਸਟਰ ਇੱਥੋਂ ਲੰਘੇ ਹੋਣਗੇ।
ਬਿਲਕੁਲ ਭਾਜੀ, ਬਿਲਕੁਲ।
ਤੇ ਪਤਾ ਨਹੀਂ ਕਿਉਂ ਕਿਸੇ ਦਾ ਧਿਆਨ ਇਸ ਵੱਲ ਕਿਉਂ ਨਹੀਂ ਜਾਂਦਾ ਜੀ।
ਭਾਜੀ, ਹੈਰਾਨੀ ਵਾਲੀ ਗੱਲ ਇਹ ਹੈ ਵੀ ਇੰਨੀ ਕੁ ਜਗ੍ਹਾ ਕਿਉਂ ਛੱਡਤੀ ਭਾਜੀ? ਮੈਂ ਦੋਵਾਂ ਸਾਈਡਾਂ ਤੇ ਛੱਡੀ ਆ। ਮੈਂ ਇਹ ਬਸ ਸੋਚਦਾ ਵੀ ਵਜ੍ਹਾ ਕੀ ਹੋਏਗੀ ਇਹਦੀ?
ਤੇ ਅਸੀਂ ਵੀ ਇਹੋ ਚੀਜ਼ ਸੋਚ ਰਹੇ ਹਾਂ ਵੀ ਜੇ ਤਕਰੀਬਨ ਸਾਰੀ ਸੜਕ ਬਣੀ ਹੋਈ ਹੈ, ਜੇ ਸਾਰੀ ਸੜਕ ਬਣੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਵਿੱਚ ਇੰਨੀ ਕੁ ਜਗ੍ਹਾ ਕਿਉਂ ਛੱਡ ਦਿੱਤੀ ਹੈ।
ਬਿਲਕੁਲ, ਬਿਲਕੁਲ।
ਜੇ ਮੰਨ ਲਓ ਬ੍ਰਿਜ ਦਾ ਆਪਾਂ ਕੰਟਰੈਕਟ ਦਿੱਤਾ ਸੀ, ਤਕਰੀਬਨ ਇਹ ਵੀ ਟੋਟਾ ਅਸੀਂ ਕਵਰ ਕਰਵਾਉਂਦੇ ਉਹਨਾਂ ਦੇ ਕੋਲ।
ਬਿਲਕੁਲ, ਠੇਕੇਦਾਰ ਦਾ ਫਰਜ਼ ਬਣਦਾ ਸੀ।
ਬਿਲਕੁਲ ਜੀ, ਬਿਲਕੁਲ।
ਹਾਂ।
ਤੇ ਅਸੀਂ ਡੇਲੀ ਪਰੇਸ਼ਾਨ ਹੋ। ਜਦੋਂ ਤੁਸੀਂ ਗੰਨੇ ਦਾ ਸੀਜ਼ਨ ਵੇਖੋ ਤੇ ਇੱਥੇ ਇੰਨੇ ਜ਼ਿਆਦਾ ਟੋਏ ਹੁੰਦੇ ਸੀ, ਕੋਈ ਹਿਸਾਬ ਹੀ ਨਹੀਂ ਜੀ। ਬੜੀ ਮੁਸ਼ਕਲ ਆਉਂਦੀ ਰਹੀ ਹੈ। ਚਲੋ ਮੈਂ ਤੁਹਾਡੇ ਵੱਲ ਵੇਖ ਕੇ ਰੁਕਿਆ ਕਿ ਮੈਨੂੰ ਵਧੀਆ ਲੱਗਿਆ ਕਿ ਚਲੋ ਤੁਸੀਂ ਪਬਲਿਕ ਦੀ ਪ੍ਰੋਬਲਮ ਸੁਣਦੇ ਹੋਏ ਆਏ।
ਤੇ ਇਹ ਤਕਰੀਬਨ ਬਾਰਡਰ ਏਰੀਆ ਸਾਡਾ ਪੈਂਦਾ ਜੀ। ਗੁਰਦੁਆਰਾ ਟਾਹਲੀ ਸਾਹਿਬ ਡੇਲੀ, ਮੇਰਾ ਪਿੰਡ ਵੀ ਗਾਲੜੀ ਹੈ। ਠੀਕ ਹੈ ਜੀ। ਤੇ ਡੇਲੀ ਸੰਗਤ ਇੱਥੋਂ ਹਜ਼ਾਰਾਂ ਸੰਗਤ ਆਉਂਦੀ ਹੈ ਔਰ ਐਤਵਾਰ ਦੇ ਦਿਨ ਜਾਂ ਹੋਰ ਕੋਈ ਤਿਉਹਾਰ, ਗੁਰਪੁਰਬ ਦੇ ਦਿਨ ਤੇ ਲੱਖਾਂ ਸੰਗਤ ਇੱਥੋਂ ਨਿਕਲਦੀ ਹੈ, ਪਰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਜੀ।
ਇਹ ਨਜ਼ਦੀਕ ਭਾਜੀ ਕਿਹੜਾ ਪਿੰਡ ਪੈ ਜਾਂਦਾ ਵਾ?
ਇਹ ਪਿੰਡ ਜੀ ਲਾਗੇ ਸੱਦਾ ਆ, ਇਸ ਤੋਂ ਪਰਲਾ ਸੇਖਾ ਆ, ਇਸ ਤੋਂ ਅੱਗੇ ਟੋਟਾ ਆ ਜਾਂਦਾ ਗੰਜੀ ਗੰਜਾ ਜੀ, ਤਕਰੀਬਨ ਪਿੰਡ ਜੀ।
ਸੋ ਭਾਜੀ, ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਤਕਰੀਬਨ ਸਾਡੀ ਇਹ ਸੁਣਵਾਈ ਹੈ ਸਾਰੇ ਬਾਰਡਰ ਦੇ ਪਿੰਡਾਂ ਦੇ, ਤਕਰੀਬਨ ਇਹਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਬਣਾਇਆ ਜਾਵੇ, ਕਿਉਂਕਿ ਤਕਰੀਬਨ ਚਲੋ 2-4 ਮਹੀਨੇ ਦੀ ਵੇਟਿੰਗ ਤਾਂ ਹੋ ਸਕਦੀ ਹੈ, ਤਕਰੀਬਨ ਸਾਲ ਤੋਂ ਉੱਪਰ ਹੀ ਹੋ ਚੁੱਲਿਆ। ਤੇ ਪਹਿਲੇ ਜਦੋਂ ਪੁਲ ਬਣ ਰਿਹਾ ਸੀ ਉਦੋਂ ਬੜਾ ਚਿਰ ਲੱਗਾ ਰਿਹਾ, ਤੇ ਹੁਣ ਵੀ ਤਕਰੀਬਨ ਇਹ ਤੁਸੀਂ ਦੇਖੋ ਕਿ ਸਾਲ ਤੋਂ ਉੱਪਰ ਹੋ ਗਿਆ ਤੇ ਪਤਾ ਨਹੀਂ ਕਿਉਂ ਨਹੀਂ ਇਸ ਵੇਲੇ ਪ੍ਰਸ਼ਾਸਨ ਦਾ ਧਿਆਨ ਜਾਂਦਾ। ਮੈਂ ਤੇ ਇਹੋ ਕਹਿੰਦਾ ਮਿਨਿਸਟਰ ਜਾਂ ਕਿੰਨੇ ਅਫਸਰ ਜਿਹੜੇ ਇੱਥੋਂ ਲੰਘਦੇ ਹੋਣਗੇ, ਕਿਉਂ ਨਹੀਂ ਦੇਖਦੇ ਪਏ ਇਸ ਚੀਜ਼ ਵੱਲ ਨੂੰ?
ਬਿਲਕੁਲ ਜੀ, ਬਿਲਕੁਲ। ਸੋ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਕਿਤੇ ਨਾ ਕਿਤੇ ਜਿਹੜੇ ਸਾਡੇ ਅਹੁਦੇਦਾਰ ਨੇ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ, ਉਹਨਾਂ ਦਾ ਵੀ ਫਰਜ਼ ਬਣਦਾ ਵਾ ਵੀ ਇੱਧਰ ਧਿਆਨ ਦਿੱਤਾ ਜਾਵੇ। ਸੋ ਭਾਈ ਨਾਲ ਵੀ ਗੱਲ ਕਰ ਲੈਂਦੇ ਹਾਂ। ਭਾਜੀ, ਸਮੱਸਿਆ ਵੱਡੀ ਹੋ ਗਈ ਹੈ ਜੀ, ਕਿਸੇ ਦਾ ਹੱਲ ਧਿਆਨ ਹੀ ਕੋਈ ਨਹੀਂ ਹੈਗਾ ਜੀ।
ਭਾਜੀ, ਵੈਸੇ ਹੋਣਾ ਤਾਂ ਚਾਹੀਦਾ ਵਾ ਇਹ, ਪਰ ਹੁਣ ਗੌਰਮੈਂਟ ਦਾ ਧਿਆਨ ਇਹਦੇ ਵੱਲ ਆਉਣਾ ਚਾਹੀਦਾ, ਗੌਰਮੈਂਟ ਧਿਆਨ ਦੇ ਨਹੀਂ ਰਹੀ। ਤੇ ਹੁਣ ਚਲੋ ਇਹ 2 ਸਾਲ ਹਾਂਜੀ, ਹਾਂਜੀ, ਰੋਜ਼ ਵਾਪਰਦੇ ਆ ਜੀ।
ਹਾਦਸੇ ਵੀ ਇੱਥੇ ਨਿੱਤ ਵਾਪਰਦੇ ਆ ਭਾਜੀ।
ਬਾਕੀ ਰਹਿ ਗਿਆ, ਕੱਲ੍ਹ ਹੀ ਮੇਰੇ ਖਿਆਲ ਇਹਨਾਂ ਦਾ ਉਹ ਕਾਰਡ ਜਾਰੀ ਹੋਇਆ ਕਿ ਅਸੀਂ ਬਹੁਤ ਜ਼ਿਆਦਾ ਪ੍ਰੋਗਰੈਸ ਕੀਤਾ। ਪ੍ਰੋਗਰੈਸ ਤੁਹਾਡੇ ਸਾਹਮਣੇ, 3 ਸਾਲ ਪੂਰੇ ਹੋ ਗਏ। ਹੁਣ ਤੁਹਾਨੂੰ ਦੇਖ ਰਹੇ ਆ। ਕੱਲ੍ਹ ਹੀ ਇਹਨਾਂ ਦਾ ਕਾਰਡ, ਵਰਕ ਕਾਰਡ ਕੀ ਕਹਿੰਦੇ ਉਹਨੂੰ, ਕੱਲ੍ਹ ਹੀ ਜਾਰੀ ਕੀਤਾ ਉਹਨਾਂ ਨੇ। ਹੁਣ ਤੁਸੀਂ ਦਿਖਾ ਦਿਓ ਇਹ ਕੀ ਹਿਸਾਬ ਕਿਤਾਬ ਆ।
ਸੱਚਾਈ ਹੈ ਜੀ, ਬਿਲਕੁਲ ਕਿਹਾ, 3 ਸਾਲ ਪੂਰੇ ਹੋਏ ਨੇ ਔਰ ਇਹਨਾਂ ਨੇ ਆਪਣੇ ਜਿਹੜੇ ਹੈ ਜੀ ਕੰਮਾਂ ਦੀ ਗਿਣਤੀ ਗਿਣਾਈ ਆ, ਪਰ ਕਿਤੇ ਨਾ ਕਿਤੇ ਦੇਖੋ ਸਰਕਾਰਾਂ ਦੇ ਕੰਮਾਂ ਦੀ ਗਿਣਤੀ ਇੱਥੋਂ ਨਜ਼ਰ ਆਉਂਦੀ ਹੈ ਜੀ। ਸੋ ਉਸ ਸਾਈਡ ਵੀ ਦਿਖਾਉਂਦੇ ਤੁਹਾਨੂੰ ਅਸੀਂ, ਉਸ ਸਾਈਡ ਤੇ ਵੀ ਟੋਏ ਜਿਹੜੇ ਡੂੰਘੇ ਟੋਏ ਪਏ ਦੇ ਆ ਔਰ ਰੋਜ਼ਾਨਾ ਹਾਦਸਿਆਂ ਦਾ ਕਾਰਨ ਬਣਦੇ ਨੇ ਜੀ। ਸੋ ਦੇਖੋ, ਜਦੋਂ ਇਹ ਪੁਲ ਬਣਨ ਲੱਗਾ ਸੀ ਤਾਂ ਉਦੋਂ ਵੀ ਨਾ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਲੰਬਾ ਪ੍ਰੋਸੈਸ ਚੱਲਿਆ ਜੀ ਔਰ ਜੱਦੋ-ਜਹਿਦ ਤੋਂ ਬਾਅਦ ਕਈ ਧਰਨੇ ਵੀ ਲੱਗੇ, ਤਾਂ ਉਸ ਤੋਂ ਬਾਅਦ ਜਿਹੜਾ ਵਾ ਜੀ ਇਸ ਪੁਲ ਦਾ ਨਿਰਮਾਣ ਹੋਇਆ। ਚਲੋ ਪੁਲ ਦਾ ਨਿਰਮਾਣ ਤਾਂ ਹੋ ਗਿਆ ਜੀ, ਘੱਟੋ ਘੱਟ ਜਿਹੜਾ ਇਹ ਸਾਈਡਾਂ ਜਿਹੜੀਆਂ ਬਚੀਆਂ ਵਾ, ਸੜਕ ਜਿਹੜੀ ਬਚੀ ਆ, ਉਹਦਾ ਨਿਰਮਾਣ ਤਾਂ ਕਰ ਦਿਓ ਜੀ। ਇਹ ਦੇਖੋ ਤੁਸੀਂ, ਇਹ ਹੁਣ ਲੋਕੀ ਪਰਿਵਾਰਾਂ ਨਾਲ ਆਉਂਦੇ ਆ, ਬੱਚਿਆਂ ਨਾਲ ਆਉਂਦੇ ਆ ਔਰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਜੀ। ਸੋ ਇਹ ਜਿਹੜੀ ਸਮੱਸਿਆ ਜੀ, ਵੱਡੀ ਸਮੱਸਿਆ ਵਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਇੱਧਰ ਧਿਆਨ ਦਿੱਤਾ ਜਾਵੇ। ਇਹ ਦੇਖੋ ਤੁਸੀਂ, ਔਰ ਇਹ ਦੇਖੋ ਡਿਫੈਂਸ ਏਰੀਆ ਜੀ, ਯਾਨੀ ਕਿ ਬਾਰਡਰ ਦਾ ਏਰੀਆ ਵਾ ਔਰ ਆਰਮੀ ਦੀਆਂ ਗੱਡੀਆਂ ਵੀ ਇੱਥੋਂ ਨਿਕਲਦੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜਾ ਧਿਆਨ ਦੇਣ ਦੀ ਜ਼ਰੂਰਤ ਆ। ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਇਸ ਵੱਲ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ, ਜ਼ਰੂਰੀ ਹੈ ਜੀ। ਕੋਈ ਇਹ ਦੇਖੋ, ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਟਾਹਲੀ ਸਾਹਿਬ ਨੂੰ ਜਿਹੜੀ ਸੰਗਤ ਜਾਂਦੀ ਹੈ ਜੀ, ਸੰਗਤ ਨੇ ਵੀ ਸਾਨੂੰ ਜਿਹੜੇ ਆ ਬਾਰ-ਬਾਰ ਕਾਲ ਕੀਤੀ, ਫੋਨ ਕੀਤੇ ਆ ਵੀ ਇਸ ਸਮੱਸਿਆ ਨੂੰ ਚੁੱਕੋ। ਅਸੀਂ ਸਮੱਸਿਆ ਨੂੰ ਤੁਹਾਡੇ ਤੱਕ ਪਹੁੰਚਾਇਆ ਵਾ ਜੀ। ਸੋ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ, ਅਸੀਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਬੇਨਤੀ ਕਰਾਂਗੇ, ਇਸ ਵੱਲ ਧਿਆਨ ਦਿੱਤਾ ਜਾਵੇ ਔਰ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ, ਕਿਉਂਕਿ ਇਹ ਛੋਟੀ ਨਹੀਂ, ਬੜੀ ਵੱਡੀ ਸਮੱਸਿਆ ਵਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।